ਜਦੋਂ ਦਾ ਸਿੱਖਿਆ ਦਾ ਨਿੱਜੀਕਰਨ ਹੋਇਆ ਹੈ, ਪਹਿਲਾਂ ਕੀ ਸੀ, ਸਿਰਫ ਇੱਕੋ ਪ੍ਰੋਫੈਸਰ ਰੈਗੂਲਰ ਹੁੰਦੇ ਸੀ ਪਹਿਲਾਂ। ਜਦੋਂ ਸਿੱਖਿਆ ਪ੍ਰਾਈਵੇਟ ਨਿੱਜੀਕਰਨ ਹੁੰਦਾ ਗਿਆ, ਫਿਰ ਐਡਹੋਕ ਦੇ ਟੀਚਰ ਆਏ, ਕੱਚੇ ਸੀ ਉਹ ਵੀ, ਫਿਰ ਕੰਟਰੈਕਟ ਤੇ ਲਿਆਂਦੇ ਇਹਨਾਂ ਨੇ, ਘੱਟ ਤਨਖਾਹਾਂ ਦੇ, ਸ਼ੋਸ਼ਣ ਹੋਇਆ। ਫਿਰ ਹੋਰ ਸ਼ੋਸ਼ਣ ਕਰਨ ਲਈ ਇਹਨੇ ਇੱਕ ਸ਼ਬਦ ਘੜਿਆ guest lecturer. Punjabi University under ਲਗਭਗ 14 ਕੰਸਟੀਚਿਊਟ ਕਾਲਜ ਨੇ, 5 ਨੇਬਰਹੁੱਡ ਕੈਂਪਸ ਨੇ, 2 ਰੀਜਨਲ ਸੈਂਟਰ ਨੇ। ਇਹਨਾਂ ਵਿੱਚ guest faculty ਲਗਭਗ 250 ਦੇ ਕੰਮ ਕਰਦੀ ਹੈ।
ਕਿੰਨੇ ਕੁ ਵਿਦਿਆਰਥੀ ਹੋਣਗੇ ਜਿਨ੍ਹਾਂ ਨੂੰ ਇਹ ਕਾਲਜ ਕਵਰ ਕਰਦੇ ਹੋਣਗੇ?
ਇਹ 35 ਤੋਂ 40 ਹਜ਼ਾਰ ਬੱਚਾ ਜੀ ਇਹਨਾਂ ਵਿੱਚ ਅਸੀਂ ਪੜ੍ਹਾ ਰਹੇ ਹਾਂ। UGC ਦੇ ਰੂਲ ਨੇ, ਅਸੀਂ ਉਹਦੇ ਮੁਤਾਬਕ ਆਏ ਹਾਂ।
ਇੰਨੇ ਸਾਲ ਪੜ੍ਹਾਇਆ, ਇੰਨੇ ਵਿਦਿਆਰਥੀ ਪਾਸ ਆਊਟ ਹੋ ਗਏ, ਕੋਈ ਨੌਕਰੀ ਵੀ ਲੱਗ ਗਏ ਹੋਣਗੇ, ਤੇ ਹਜੇ ਵੀ ਤੁਹਾਡੀ ਐਲੀਜੀਬਿਲਟੀ ਦਾ ਸਵਾਲ ਉਠਾਇਆ ਜਾ ਰਿਹਾ ਕਿ ਦੁਬਾਰਾ ਇੰਟਰਵਿਊ।
ਅਸੀਂ ਉਸ ਪੋਸਟ ਤੇ ਇੰਟਰਵਿਊ ਨਹੀਂ ਦੇਵਾਂਗੇ ਜਿਹੜੀ ਪੋਸਟ ਤੇ ਅਸੀਂ ਆਲਰੇਡੀ ਕਰ ਰਹੇ ਹਾਂ। ਇੰਟਰਵਿਊ ਪ੍ਰਮੋਸ਼ਨ ਲਈ ਹੁੰਦੀ ਆ।
ਸਾਡਾ ਤਜਰਬਾ ਵੱਧ ਰਿਹਾ ਸਾਲ ਬਾਅਦ ਸਾਲ। ਸਾਨੂੰ ਸਮਝ ਨਹੀਂ ਆ ਰਹੀ ਸਾਡੀ ਦੁਬਾਰਾ ਇੰਟਰਵਿਊ ਕਿਉਂ ਰੱਖੀ ਜਾ ਰਹੀ ਹੈ।
ਇਹਨਾਂ ਨੇ guest faculty ਵੀ ਖਤਮ ਕਰਤੀ ਵੀ 18,000 ਤੇ ਇਹਨਾਂ ਨੇ PTA ਵਾਲੇ ਰੱਖਣ ਲੱਗ ਗਏ। ਅਸੀਂ ਸਹਾਇਕ ਪ੍ਰੋਫੈਸਰ ਆ, ਗੈਸਟ ਸਾਡੀ ਜੌਬ ਦੀ ਨੇਚਰ ਆ। ਇਹਨਾਂ ਨੇ guest faculty ਕਹਿ ਕਹਿ ਕੇ ਸਾਨੂੰ ਸਹਾਇਕ ਪ੍ਰੋਫੈਸਰਾਂ ਦਾ ਮਤਲਬ ਕਿ ਉਹਨਾਂ ਦੇ ਵਿੱਚ ਸਾਡੇ ਵਿੱਚ ਗੈਪ ਲਿਆ ਕੇ ਖੜਾ ਕਰਤਾ।
ਅਸੀਂ ਨੇ ਵੀ ਸਭ ਨੂੰ ਕਿਹਾ ਜਾ ਕੇ ਕਿ ਸਰ ਕਾਲਜ ਬੰਦ ਹੋਣ ਤੇ ਆ ਚੁੱਕੇ ਨੇ, ਐਡਮਿਸ਼ਨਾਂ ਨਹੀਂ ਹੋ ਰਹੀ ਹੈਗੀਆਂ। ਉਹਨਾਂ ਦਾ ਇੱਥੇ ਕਹਿਣਾ ਸੀ, ਕਹਿੰਦੇ ਕੋਈ ਚੱਕਰ ਨਹੀਂ ਹੈਗਾ, ਮੇਰੀ ਸਿਹਤ ਤੇ ਕੀ ਅਸਰ ਹੈ, ਜੇ ਬੰਦ ਹੁੰਦੇ ਹੋ ਜਾਣ ਦਿਓ, ਪ੍ਰਾਈਵੇਟ ਕਾਲਜ ਵਾਧੂ ਨੇ। ਪੰਜਾਬ ਦੇ 8 ਕਾਲਜਾਂ ਨੂੰ ਆਟੋਨਮਸ ਬਣਾਉਣ ਦੀ ਗੱਲ ਨਾ ਕਰੀਏ। ਆਟੋਨਮਸ ਸ਼ਬਦ ਦੇਖਣ ਤਾਂ ਬਹੁਤ ਚੰਗਾ ਲੱਗਦਾ ਹੈ, ਪਰ ਰਿਐਲਿਟੀ ਕੀ ਹੈ, ਉਹ ਕਾਲਜ ਨੂੰ ਪ੍ਰਾਈਵੇਟ ਕਰਨ ਦਾ ਇਰਾਦਾ ਹੈ।
ਤੇ ਹੁਣ 2 ਸੀਟਾਂ ਤੇ ਇਲੈਕਸ਼ਨ ਹੋ ਰਹੇ ਨੇ ਮਾਲਵੇ ਦੇ ਵਿੱਚ, ਬਰਨਾਲਾ ਤੇ ਗਿੱਦੜਬਾਹਾ। ਅਸੀਂ ਉਹਨਾਂ ਦੇ ਹਲਕਿਆਂ ਦੇ ਵਿੱਚ ਜਾ ਜਾ ਲੋਕਾਂ ਨੂੰ ਦੱਸਾਂਗੇ ਵੀ ਤੁਹਾਡੇ ਜਿਹੜੇ ਉਮੀਦਵਾਰ ਨੇ ਇਹ ਸਿੱਖਿਆ ਦੇ ਨਾਂ ਤੇ ਲੋਕਾਂ ਨੂੰ ਗੁੰਮਰਾਹ ਕਰ ਰਹੇ।
ਦੁਨੀਆ ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਆਪਾਂ ਅੱਜ ਜਿਸ ਸਮੇਂ ਦੇ ਵਿੱਚ ਰਹਿ ਰਹੇ ਹਾਂ, ਪੰਜਾਬ ਦੇ ਵਿੱਚ ਹਾਇਰ ਐਜੂਕੇਸ਼ਨ ਦਾ ਬਹੁਤ ਮੰਦਾ ਹਾਲ ਹੈ। ਪੰਜਾਬ ਦੀਆਂ ਯੂਨੀਵਰਸਿਟੀਆਂ, ਕਾਲਜਾਂ 'ਚ ਲਗਭਗ ਜਿਹੜੀ ਅਧਿਆਪਕਾਂ ਦੀ ਭਰਤੀ ਪੱਕੇ ਤੌਰ ਤੇ ਉਹ ਨਹੀਂ ਹੋ ਰਹੀ। ਇੱਕ ਜਿਹੜੇ ਕੱਚੇ ਤੌਰ ਤੇ ਅਧਿਆਪਕ ਭਰਤੀ ਕੀਤੇ ਹੋਏ, ਜਿਨ੍ਹਾਂ ਦਾ ਨਾਮ ਆ guest faculty. ਵੈਸੇ ਬੜੀ ਹਾਸੋਹੀਣੀ ਗੱਲ ਹੋ ਜਾਂਦੀ ਆ ਕਿ ਗੈਸਟ ਮਤਲਬ ਪੱਕੀ ਭਰਤੀ ਕਿਉਂ ਨਹੀਂ ਇਹਨਾਂ ਸਰਕਾਰੀ ਕਾਲਜਾਂ ਦੇ ਵਿੱਚ, ਜਿੱਥੇ ਕਿ ਹਜ਼ਾਰਾਂ ਦੀ ਗਿਣਤੀ ਵਿੱਚ ਵਿਦਿਆਰਥੀ ਪੜ੍ਹਦੇ ਆ। ਤਾਂ guest faculty ਇੱਕ ਬਹੁਤ ਵੱਡਾ ਸੰਤਾਪ ਹੰਢਾ ਰਿਹਾ ਪਿਛਲੇ ਲੰਮੇ ਸਮੇਂ ਤੋਂ, ਕਿਉਂਕਿ ਕੋਈ ਪੱਕੀ ਭਰਤੀ ਨਹੀਂ ਹੋਈ ਹੈ ਤੇ ਉਹਨਾਂ ਦਾ ਜਿਹੜਾ ਦਿੱਕਤਾਂ ਨੇ ਉਹ ਘਟ ਨਹੀਂ ਰਹੀਆਂ, ਦਿਨੋਂ ਦਿਨ ਜਿਹੜੀਆਂ ਉਹ ਵੱਧਦੀਆਂ ਜਾ ਰਹੀਆਂ ਨੇ। ਜਿਹੜੀ ਸਰਕਾਰ ਸਿੱਖਿਆ ਕ੍ਰਾਂਤੀ ਦੀ ਗੱਲ ਕਰਦੀ ਆ, ਉਸ ਸਰਕਾਰ ਦੇ ਰਾਜ ਵਿੱਚ ਵੀ, ਮਾਨ ਸਰਕਾਰ ਦੇ ਰਾਜ ਵਿੱਚ ਵੀ ਉਹ ਦਿੱਕਤਾਂ ਵਿੱਚ ਕੋਈ ਕਮੀ ਨਹੀਂ ਆਉਂਦੀ ਨਜ਼ਰ ਆ ਰਹੀ। ਇਸੇ ਕਰਕੇ ਜਿਹੜੇ ਲਗਾਤਾਰ ਧਰਨੇ ਮੁਜ਼ਾਹਰੇ ਹੋ ਰਹੇ ਆ। ਸਾਡੇ ਨਾਲ guest faculty ਤੋਂ ਕੁਝ ਅਧਿਆਪਕ ਸਾਥੀ ਨੇ, ਇਹਨਾਂ ਦੇ ਕੁਝ ਮੰਗਾਂ ਨੇ, ਉਹਨਾਂ ਨਾਲ ਆਪਾਂ ਗੱਲਬਾਤ ਕਰਾਂਗੇ। ਸਾਡੇ ਨਾਲ ਡਾਕਟਰ ਗੁਰਸੇਵਕ ਸਿੰਘ ਨੇ, ਡਾਕਟਰ ਕੁਲਦੀਪ ਸਿੰਘ, ਉਹਨਾਂ ਨਾਲ ਇੱਕ ਇੱਕ ਕਰਕੇ ਆਪਾਂ ਗੱਲਬਾਤ ਕਰਾਂਗੇ। ਅੱਛਾ ਬਾਈ ਜੀ, ਇੱਕ ਸ਼ਬਦ ਬਹੁਤ ਸੁਣੀਦਾ guest faculty, ਕਿ ਤੁਸੀਂ guest faculty 'ਚ ਭਰਤੀ ਹੋਏ ਹੋ। ਥੋੜਾ ਦਰਸ਼ਕਾਂ ਨੂੰ ਦੱਸੋ, ਜਿਹੜੇ ਮਤਲਬ ਵਿਦਿਆਰਥੀ ਨਹੀਂ ਕਿ ਸਾਡੇ ਦਰਸ਼ਕ ਜਾਣਨਾ ਚਾਹਣਗੇ, ਇਹ guest faculty ਸ਼ੈ ਕੀ ਆ, ਪੱਕਿਆਂ ਪ੍ਰੋਫੈਸਰ ਨਾਲੋਂ ਤੁਹਾਡਾ ਕੀ ਫਰਕ ਆ, ਪੜ੍ਹਾਉਣੇ ਕਿਹੜੇ ਵਿਦਿਆਰਥੀਆਂ ਨੂੰ, ਥੋੜਾ ਜਿਹਾ guest faculty ਬਾਰੇ ਜ਼ਰੂਰ ਦੱਸੋ।
ਦੇਖੋ ਜੀ, ਜਦੋਂ ਦਾ ਸਿੱਖਿਆ ਦਾ ਨਿੱਜੀਕਰਨ ਹੋਇਆ ਹੈ, ਪਹਿਲਾਂ ਕੀ ਸੀ, ਸਿਰਫ ਇੱਕੋ ਪ੍ਰੋਫੈਸਰ ਰੈਗੂਲਰ ਹੁੰਦੇ ਸੀ ਪਹਿਲਾਂ। ਜਦੋਂ ਸਿੱਖਿਆ ਪ੍ਰਾਈਵੇਟ ਨਿੱਜੀਕਰਨ ਹੁੰਦਾ ਗਿਆ, ਫਿਰ ਹਡੋਕ ਦੇ ਟੀਚਰ ਆਏ, ਕੱਚੇ ਸੀ ਉਹ ਵੀ, ਫਿਰ ਕੰਟਰੈਕਟ ਤੇ ਲਿਆਂਦੇ ਇਹਨਾਂ ਨੇ, ਘੱਟ ਤਨਖਾਹਾਂ ਦੇ, ਸ਼ੋਸ਼ਣ ਹੋਇਆ। ਫਿਰ ਹੋਰ ਸ਼ੋਸ਼ਣ ਕਰਨ ਲਈ ਇਹਨੇ ਇੱਕ ਸ਼ਬਦ ਘੜਿਆ, ਗੈਸਟ ਲੈਕਚਰਾਰ। ਗੈਸਟ ਭਾਵ ਕੀ ਹੁੰਦਾ ਪੰਜਾਬੀ ਗੱਲ ਰਿਸ਼ਤੇਦਾਰ, ਵੀ ਤੁਸੀਂ ਕੁਝ ਟਾਈਮ ਲਈ ਲੈਕਚਰ ਲਾਉਣ ਆਉਂਦੇ ਹੋ, ਸਾਨੂੰ ਲੈਕਚਰ ਵਿੱਚ ਤਨਖਾਹ ਦਿੰਦੇ ਨੇ ਜੀ ਇਹ।
ਮਹਿਮਾਨ।
ਮਹਿਮਾਨ ਤੌਰ ਤੇ ਰੱਖਦੇ ਨੇ ਇੱਦਾਂ, ਪਰ ਅਸੀਂ ਕਹਿਣ ਨੂੰ ਮਹਿਮਾਨ ਆ ਇੱਦਾਂ। ਇੱਕ ਹੁੰਦਾ ਪੰਜਾਬੀ ਕਹਾਵਤ ਹੈ, ਪਹਿਲਾ ਦਿਨ ਪ੍ਰਾਹੁਣਾ, ਦੂਜਾ ਦਿਨ ਪ੍ਰਾਹੁਣਾ, ਤੀਜਾ ਦਿਨ ਦਾਦੇ ਮੰਗਾਉਣਾ। ਸਾਡੇ ਨਾਲ ਇਹ ਹਾਲ ਹੋ ਚੁੱਕਿਆ ਹੈ, ਹੁਣ ਦਾਦੇ ਮੰਗਾਉਣੇ ਹੋ ਚੁੱਕੇ ਇਹਨਾਂ ਦੇ ਅਸੀਂ, ਕਿਉਂਕਿ ਕਾਰਨ ਕੀ ਹੈ, ਕੰਮ ਸਾਰਾ ਕਰਦੇ ਹਾਂ ਅਸੀਂ। ਜਿਹੜੇ ਸਾਡੇ ਕਾਲਜ ਨੇ ਪੰਜਾਬੀ ਯੂਨੀਵਰਸਿਟੀ ਅੰਡਰ ਲਗਭਗ 14 ਕੰਸਟੀਚਿਊਟ ਕਾਲਜ ਨੇ, 5 ਨੇਬਰਹੁੱਡ ਕੈਂਪਸ ਨੇ, 2 ਰੀਜਨਲ ਸੈਂਟਰ ਨੇ। ਇਹਨਾਂ ਵਿੱਚ guest faculty ਲਗਭਗ 250 ਦਾ ਕੰਮ ਕਰਦੀ ਹੈ।
ਕਿੰਨੇ ਕੁ ਵਿਦਿਆਰਥੀ ਹੋਣਗੇ ਜਿਨ੍ਹਾਂ ਨੂੰ ਇਹ ਕਾਲਜ ਕਵਰ ਕਰਦੇ ਹੋਣਗੇ?
ਇਹ 35 ਤੋਂ 40 ਹਜ਼ਾਰ ਬੱਚਾ ਜੀ ਇਹਨਾਂ ਵਿੱਚ ਅਸੀਂ ਪੜ੍ਹਾ ਰਹੇ ਹਾਂ।
35 ਤੋਂ 40 ਹਜ਼ਾਰ ਵਿਦਿਆਰਥੀ ਪੜ੍ਹਦੇ ਨੇ ਇਹਨਾਂ ਕਨਸਟੀਟਿਊਐਂਟ ਕਾਲਜਾਂ ਦੇ ਵਿੱਚ, ਨੇਬਰਹੁੱਡ ਕੈਂਪਸ ਦੇ ਵਿੱਚ, ਜਿਨ੍ਹਾਂ ਨੂੰ ਕਿ 250 guest faculty ਪੜ੍ਹਾ ਰਹੀ ਹੈ।
ਹਾਂਜੀ ਹਾਂ, ਕੁਛ ਕੁ ਕੰਟਰੈਕਟ ਤੇ ਨੇ, ਕੁਝ ਕੁ ਰੈਗੂਲਰ ਤਾਂ ਨਾ ਮਾਤਰ ਨੇ। ਲਗਭਗ 70% ਫੈਕਲਟੀ ਸਾਡੀ guest faculty ਕਾਲਜਾਂ ਕੰਮ ਕਰਦੀ ਹੈ, ਕੱਚੀ ਹੈ ਜਿਹੜੀ ਕੰਮ ਕਰ ਰਹੀ ਜਾ ਕੇ। ਕਈ ਕਾਲਜ ਦੇ ਇਹੋ ਜਿਹੇ ਨੇ ਜਿਨ੍ਹਾਂ ਦੇ ਇੱਕ ਸਿਰਫ ਰੈਗੂਲਰ ਹੈ, ਬਾਕੀ 20 21 guest faculty ਟੀਚਰ ਹੀ ਨੇ। ਹੁਣ ਕਾਲਜ ਸਾਨੂੰ ਮਤਲਬ ਕੱਢਤਾ ਸਕੀਮ ਦਾ, ਕਿਉਂਕਿ ਸਾਡੀ ਸਾਹ ਸਾਡੀ ਪ੍ਰਵਾਨਗੀ ਆਉਂਦੀ ਹੁੰਦੀ ਸੀ ਲਗਾਤਾਰ। 2018 ਤੱਕ ਅਸੀਂ ਸਾਡੀ ਇੱਕ ਵਾਰ ਇੰਟਰਵਿਊ ਹੋ ਗਈ ਸੀ, ਲੱਗੇ, ਉਸ ਬਾਅਦ ਚ ਲੱਗੇ ਨਾ ਗਏ। ਅਸੀਂ ਬਕਾਇਦਾ ਯੂਨੀਵਰਸਿਟੀ ਆਪਣੇ ਰੂਲ ਮੁਤਾਬਕ, ਜੋ ਸਰਕਾਰ ਦੇ ਰੂਲ ਨੇ ਜਾਂ ਜੋ UGC ਦੇ ਰੂਲ ਨੇ, ਅਸੀਂ ਉਹਦੇ ਮੁਤਾਬਕ ਆਏ ਹਾਂ। ਐਲੀਜੀਬਿਲਟੀ ਸਾਡੀ ਹੈਗੀ ਹੈ। ਕਾਇਦਾ ਸਾਡੀ ਇੱਕ ਐਡ ਆਈ ਸੀ ਸਾਡੇ, ਫਿਰ ਅਸੀਂ ਇੰਟਰਵਿਊ ਸਾਡੀ ਹੋਈ, ਯੂਨੀਵਰਸਿਟੀ ਪੈਨਲ ਬਣਾਇਆ, ਫਿਰ ਅਸੀਂ ਮੈਰਿਟ ਦੇ ਆਧਾਰ ਤੇ ਆਏ।
ਯਾਨੀ ਕਿ ਜਿਹੜਾ ਰਿਕਰੂਟਮੈਂਟ ਦਾ ਪ੍ਰੋਸੈਸ ਹੁੰਦਾ ਉਸ ਪੂਰੇ ਪ੍ਰੋਸੈਸ ਚੋਂ ਲੰਘ ਕੇ guest faculty ਤੁਸੀਂ ਭਰਤੀ ਹੋਏ ਹੋ।
ਹਾਂਜੀ ਹਾਂ। ਬਿਲਕੁਲ ਜੀ। ਹਾਂਜੀ ਹਾਂ, ਸਾਰੇ ਐਲੀਜੀਬਲ PhD net ਪਾਸ ਹਾਂ ਜੀ ਅਸੀਂ ਸਾਰੇ। ਕਈ ਤਾਂ ਮਤਲਬ ਚਾਰ ਚਾਰ ਪੰਜ ਪੰਜ ਕਿਤਾਬਾਂ ਵੀ ਲਿਖੀ ਹੋਏ ਨੇ, 8 ਤੋਂ 15 ਮਤਲਬ ਪੇਪਰ ਹੀ ਪਬਲਿਸ਼ ਕਰਵਾਏ ਹੋਏ ਨੇ। ਮੈਂ ਸਾਡੇ ਐਲੀਜੀਬਲ ਨੇ ਸਾਰੇ। ਅਸੀਂ ਲਗਾਤਾਰ ਕੰਮ ਕਰਦੇ ਆ ਰਹੇ ਹਾਂ। 2000 ਪਹਿਲਾਂ ਸਾਨੂੰ 2022 ਤੋਂ ਪਹਿਲਾਂ ਸਾਨੂੰ 7 ਕੁ ਮਹੀਨੇ ਸੈਲਰੀ ਮਿਲਦੀ ਸੀ, ਲੈਕਚਰ ਵੇਸ ਸੀ ਅਸੀਂ। 22 ਇੱਕ ਅਸੀਂ ਯੂਨੀਵਰਸਿਟੀ ਜਾ ਕੇ ਰਿਕੁਐਸਟ ਕੀਤੀ, ਅਸੀਂ ਪ੍ਰੋਟੈਸਟ ਵੀ ਕੀਤਾ, ਸਾਨੂੰ ਫਿਰ 12 ਮਹੀਨੇ ਕਰਤਾ ਇਹਨਾਂ ਨੇ। ਤੁਸੀਂ ਹੈਰਾਨ ਹੋਵੋਗੇ, ਸਾਡੀ ਦੋ ਸੈਲਰੀਆਂ ਮਿਲਦੀਆਂ ਨੇ। ਜਦੋਂ ਟੀਚਿੰਗ ਟਾਈਮ ਹੈ, ਲੈਕਚਰ ਲੱਗਦੇ ਨੇ, ਸਾਨੂੰ ਲੈਕਚਰ ਬੇਸ ਮਿਲਦਾ ਹੈ ਤੇ 35 ਸਾਡੀ ਕੈਪਿੰਗ ਹੈ। ਭਾਵੇਂ ਅਸੀਂ ਲੈਕਚਰ ਲਾਉਂਦੇ ਹਾਂ ਅਸੀਂ 70-80 ਹਜ਼ਾਰ ਰੁਪਏ ਦੇ, ਪਰ ਸਾਨੂੰ 35 ਮਿਲਦੇ ਸਾਨੂੰ ਤਨਖਾਹ। ਬਾਕੀ ਜਿਹੜੇ 5 ਮਹੀਨੇ ਬਚਦੇ, ਨੋ ਟੀਚਿੰਗ ਹੈ, ਪੇਪਰ ਹੁੰਦੇ ਨੇ ਜਾਂ ਐਡਮਿਸ਼ਨਾਂ ਹੁੰਦੀਆਂ ਨੇ ਜਾਂ ਹੋਰ ਕੰਮ ਕਾਲਜ ਚੱਲਦੇ ਨੇ, ਉਹ ਸਾਨੂੰ 20,000 ਰੁਪਏ ਉੱਕਾ ਪੁੱਕਾ ਦਿੰਦੇ ਨੇ, ਪਰ ਮੰਥ ਦਿੰਦੇ ਨੇ।
ਸਾਡੀ ਸੈਲਰੀ ਸਿਸਟਮ ਇਹ ਬਣਾਇਆ ਹੋਇਆ ਹੈ। ਸਾਡੀ ਹਰ ਵਾਰ ਪ੍ਰਵਾਨਗੀ ਸਾਡੇ ਬਿਨਾਂ ਇੰਟਰਵਿਊ ਤੋਂ ਆਉਂਦੀ ਸੀ। ਕਾਰਨ ਕੀ ਹੈ? ਸੁਪਰੀਮ ਕੋਰਟ ਦੀ ਜੱਜਮੈਂਟ ਹੈ, ਹਾਈ ਕੋਰਟ ਦੀ ਜੱਜਮੈਂਟ ਹੈ, ਅਨੇਕਾਂ ਹੀ ਫੈਸਲੇ ਆ ਚੁੱਕੇ ਨੇ ਸਟੇਟ ਦੇ ਸਟੇਟਮੈਂਟ ਦੇ ਆਧਾਰ ਤੇ ਵੀ ਟੈਂਪਰੇਰੀ ਮੁਲਾਜ਼ਮ ਟੈਂਪਰੇਰੀ ਮੁਲਾਜ਼ਮ ਰਿਪਲੇਸ ਨਹੀਂ ਕਰ ਸਕਦਾ ਹੈਗਾ। ਤੇ ਪੰਜਾਬੀ ਯੂਨੀਵਰਸਿਟੀ ਇੱਕ ਕੇਸ ਖੁਦ ਮੰਨ ਕੇ ਆਈ ਹੈ, guest faculty ਦਾ ਕੇਸ ਸੀ ਵੀ ਅਸੀਂ ਇਹ ਜਿਹੜੇ ਗੈਸਟ ਪ੍ਰੋਫੈਸਰ ਨੇ, ਅਸੀਂ ਇਹਨੂੰ ਰੀਪਲੇਸ ਨਹੀਂ ਕਰਾਂਗੇ ਗੈਸਟ ਰਾਹੀਂ, ਤੇ 12 ਮਹੀਨੇ ਅਸੀਂ ਇਹਨੂੰ ਰੱਖਿਆ ਹੋਇਆ, 12 ਮਹੀਨੇ ਤਨਖਾਹ ਦੇਵਾਂਗੇ ਇਹਨਾਂ ਨੂੰ। ਪਰ ਹੁਣ ਜਦ ਨਵਾਂ ਵੀਸੀ ਸਾਹਿਬ ਆਏ ਨੇ, ਕੇ ਕੇ ਯਾਦਵ ਨੇ, ਉਹ ਕਹਿੰਦੇ ਵੀ ਸਾਨੂੰ ਇੰਟਰਵਿਊ ਕਰਵਾਉਣੀ ਅਸੀਂ ਨੇ ਸਾਡੇ 2 ਮਿੰਟ।
ਤੁਸੀਂ ਇੰਨੇ ਸਾਲ ਪੜ੍ਹਾਇਆ, ਇੰਨੇ ਵਿਦਿਆਰਥੀ ਪਾਸ ਆਊਟ ਹੋ ਗਏ, ਕੋਈ ਨੌਕਰੀ ਵੀ ਲੱਗ ਗਏ ਹੋਣਗੇ, ਤੇ ਹਜੇ ਵੀ ਤੁਹਾਡੀ ਐਲੀਜੀਬਿਲਟੀ ਦਾ ਸਵਾਲ ਉਠਾਇਆ ਜਾ ਰਿਹਾ ਕਿ ਦੁਬਾਰਾ ਇੰਟਰਵਿਊ ਦਿਓ।
ਦੇਖੋ, ਸਾਡੇ ਪੜ੍ਹਾਏ ਹੋਏ ਬੱਚੇ PhD ਕਰ ਗਏ ਯੂਨੀਵਰਸਿਟੀ 'ਚ, ਤੇ ਸਾਡੇ ਸੀਨੀਅਰ ਸੀ, ਇਹਨਾਂ ਨੂੰ ਪੜ੍ਹਾਏ ਨੇ, ਇੱਥੇ PhD ਕਰ ਗਏ ਪੜ੍ਹਾਏ ਹੋਏ ਤਾਂ ਬਹੁਤ ਸਾਰੇ ਵੱਖ-ਵੱਖ ਨੌਕਰੀਆਂ ਚਲੇ ਗਏ। ਸਾਡਾ ਤਜਰਬਾ ਵੱਧ ਰਿਹਾ ਸਾਲ ਬਾਅਦ ਸਾਲ। ਸਾਨੂੰ ਸਮਝ ਨਹੀਂ ਆ ਰਹੀ ਸਾਡੀ ਦੁਬਾਰਾ ਇੰਟਰਵਿਊ ਕਿਉਂ ਰੱਖੀ ਜਾ ਰਹੀ ਹੈ। ਇੱਕ ਤਾਂ ਇਹ ਹੋਵੇ ਬੰਦਾ ਵੀ ਨਹੀਂ ਕੁਛ ਕਰ ਰਿਹਾ, ਸਾਡਾ ਤਜਰਬਾ ਵੱਧ ਗਿਆ। ਤੇ ਅਸੀਂ ਪਿਛਲੀ ਵਾਰ 12 ਸਾਲ 12 ਮਹੀਨੇ ਹੋਈ ਸੀ ਕਾਲਜਾਂ ਵਿੱਚ, ਅਸੀਂ 20 ਤੋਂ ਲੈ ਕੇ 10% ਐਡਮਿਸ਼ਨ ਵਧਾਤੀ ਸੀ। ਅਸੀਂ ਕੰਮ ਕੀਤਾ ਜਾ ਕੇ ਪਿੰਡਾਂ 'ਚ, ਅਸੀਂ ਕਾਲਜ ਐਡਮਿਸ਼ਨਾਂ ਵਾਸਤੇ ਗਏ, ਗੁਰਦੁਆਰਿਆਂ 'ਚ ਜਾ ਕੇ ਅਨਾਉਂਸਮੈਂਟ ਕਰਵਾਈ, ਪੋਸਟਰ ਆਪਦੇ ਹੱਥੀਂ ਲਾਈ ਜਾ ਕੇ, ਘਰ ਘਰ ਗਏ, ਬੱਚਿਆਂ ਨੂੰ ਫੋਨ ਕੀਤੇ, ਸਕੂਲ ਸਕੂਲ ਇਕੱਲੇ ਇਕੱਲੇ ਸਕੂਲ 'ਚ ਗਏ ਅਸੀਂ ਵੀ ਸਾਡੇ ਕਾਲਜ ਦੀ ਐਡਮਿਸ਼ਨਾਂ ਲਓ ਜਾ ਕੇ ਜੀ, ਐਡਮਿਸ਼ਨ ਵੱਧ ਗਈ। ਇਸ ਵਾਰ ਸਾਨੂੰ ਇਹਨਾਂ ਬਾਹਰ ਕਰਤਾ ਨੂੰ ਪ੍ਰਵਾਨਗੀ ਮਿਲੀ ਨਹੀਂ ਹੈਗੀ, ਐਡਮਿਸ਼ਨ ਘੱਟ ਹੈ ਕਾਲਜਾਂ 'ਚ ਇਸ ਵਾਰ। ਤੇ ਅਸੀਂ ਨੇ ਵੀ ਸਾਹਿਬ ਨੂੰ ਕਿਹਾ ਜਾ ਕੇ ਵੀ ਸਰ, ਕਾਲਜ ਬੰਦ ਹੋਣ ਤੇ ਆ ਚੁੱਕੇ ਨੇ, ਐਡਮਿਸ਼ਨਾਂ ਨਹੀਂ ਹੋ ਰਹੀ ਹੈਗੀਆਂ। ਉਹਨਾਂ ਦਾ ਤੇ ਇੱਥੇ ਕਹਿਣਾ ਸੀ, ਕਹਿੰਦੇ ਕੋਈ ਚੱਕਰ ਨਹੀਂ ਹੈਗਾ, ਮੇਰੀ ਸਿਹਤ ਤੇ ਕੀ ਅਸਰ ਹੈ, ਜੇ ਬੰਦ ਹੁੰਦੇ ਹੋ ਜਾਣ ਦਿਓ, ਪ੍ਰਾਈਵੇਟ ਕਾਲਜ ਵਾਧੂ ਨੇ।
ਪੰਜਾਬ ਦਾ ਹਾਇਰ ਐਜੂਕੇਸ਼ਨ ਦਾ ਸਕੱਤਰ ਤੇ ਪੰਜਾਬੀ ਯੂਨੀਵਰਸਿਟੀ ਦਾ ਵਾਈਸ ਚਾਂਸਲਰ ਇਹ ਕਹਿੰਦਾ ਕਿ ਜੇਕਰ ਪੰਜਾਬ ਦੇ ਕਾਲਜ ਬੰਦ ਹੁੰਦੇ ਆ, ਉਹਨਾਂ ਨੂੰ ਕੋਈ ਫਰਕ ਨਹੀਂ ਪੈਂਦਾ।
ਹਾਂਜੀ ਹਾਂ, ਬਿਲਕੁਲ ਜੀ।
ਇਹ ਗੱਲ ਉਹਨਾਂ ਨੇ ਕਹੀ ਹੈ।
ਕਹਿੰਦਾ ਵੀ हमारी सेहत पे कोई असर नहीं इस बात का, बंद होते हो जाने दो, प्राइवेट कॉलेज है, जो जिसने पढ़ना प्राइवेट कॉलेज चला जाएगा।
ਤੁਹਾਨੂੰ ਲੱਗਦਾ ਕਿ ਸਰਕਾਰ ਦੀ ਮਨਸ਼ਾ ਹੈ ਕਿ ਸਰਕਾਰੀ ਕਾਲਜ ਬੰਦ ਹੋਣ, ਯੂਨੀਵਰਸਿਟੀ ਬੰਦ ਹੋਵੇ ਤੇ ਪ੍ਰਾਈਵੇਟ ਕਾਲਜ ਖੁੱਲਣ? ਇਸ ਗੱਲ ਜੇ ਤੁਸੀਂ ਕਹਿ ਰਹੇ ਹੋ ਤਾਂ।
ਬਿਲਕੁਲ ਸਪਸ਼ਟ ਗੱਲ ਹੈ ਜੀ। ਇੱਕ ਤਾਂ ਇਹ ਗੱਲ ਆ ਰਹੀ ਹੈ, ਉਹਨੇ ਵਰਡਿੰਗ ਇਹ ਗੱਲ ਹੈ। ਦੂਸਰਾ, 2 ਦਿਨਾਂ ਬਾਅਦ ਇੱਕ ਨੋਟਿਸ ਆ ਜਾਂਦਾ ਹੈ, ਪੰਜਾਬ ਦੇ 8 ਕਾਲਜਾਂ ਨੂੰ ਆਟੋਨਮਸ ਬਣਾਉਣ ਦੀ ਗੱਲ ਨਾ ਕਰੀ ਹੈ। ਆਟੋਨਮਸ ਸ਼ਬਦ ਦੇਖਣ ਤਾਂ ਬਹੁਤ ਚੰਗਾ ਲੱਗਦਾ ਹੈ, ਪਰ ਰਿਐਲਿਟੀ ਕੀ ਹੈ? ਉਹ ਕਾਲਜ ਨੂੰ ਪ੍ਰਾਈਵੇਟ ਕਰਨ ਦਾ ਇਰਾਦਾ ਹੈ। ਤੇ ਯੂਨੀਵਰਸਿਟੀ ਜੋ ਕਾਲਜ ਨੂੰ ਫੀਸਾਂ ਹੁੰਦੀਆਂ, ਲਗਭਗ 20-25 ਕਰੋੜ ਰੁਪਏ ਕਾਲਜ ਨੂੰ ਆਉਂਦਾ ਹੈ, ਉਹ ਆਉਣਾ ਬੰਦ ਹੋ ਜਾਣਾ ਹੈ। ਤੇ ਯੂਨੀਵਰਸਿਟੀ ਯੂਨੀਵਰਸਿਟੀ ਨਹੀਂ ਫਿਰ ਰਹਿਣੀ, ਇੱਕ ਕਾਲਜ ਟਾਈਪ ਬਣ ਜਾਣੀ ਇਹ ਵੀ।
ਇੰਨੇ ਸਾਲ BA ਕਰਦਾ ਬੰਦਾ, MA, MPhil, PhD ਕਰਦਾ, ਪਰਿਵਾਰ ਦੀਆਂ ਜ਼ਿੰਮੇਵਾਰੀਆਂ ਦਾ ਬੋਝ ਵੀ ਹੁੰਦਾ। ਫਿਰ ਜਦੋਂ ਪੰਜਾਬ ਦੀ ਹਾਇਰ ਐਜੂਕੇਸ਼ਨ ਨੂੰ ਬਚਾਉਣ ਦਾ ਬੋਝ, ਨਾਲ ਦੀ ਨਾਲ ਆਪਦੀ ਨਿੱਜੀ ਜ਼ਿੰਦਗੀ, ਆਪਦੀ ਨੌਕਰੀ ਬਚਾਉਣ ਦਾ ਬੋਝ ਜਦੋਂ ਮੋਢਿਆਂ ਤੇ ਆਉਂਦਾ, guest faculty ਕੀ ਸੋਚਦੀ ਹੈ ਸਾਰੇ ਮਾਹੌਲ ਦੇ ਵਿੱਚ?
ਸਭ ਤੋਂ ਪਹਿਲਾਂ ਮੈਂ ਇੱਕ ਤੁਹਾਡੀ ਗੱਲ ਇੱਥੇ ਦਰੁਸਤ ਕਰਨਾ ਚਾਹੁੰਦਾ ਕਿ ਜਿਹੜੀ guest faculty ਆ, ਅਸੀਂ ਸਹਾਇਕ ਪ੍ਰੋਫੈਸਰ ਆ, ਗੈਸਟ ਸਾਡੀ ਜੌਬ ਦੀ ਨੇਚਰ ਆ।
ਜੀ।
ਇਹਨਾਂ ਨੇ guest faculty ਕਹਿ ਕਹਿ ਕੇ ਸਾਨੂੰ ਸਹਾਇਕ ਪ੍ਰੋਫੈਸਰਾਂ ਦਾ ਮਤਲਬ ਕਿ ਉਹਨਾਂ ਦੇ ਵਿੱਚ ਸਾਡੇ ਵਿੱਚ ਗੈਪ ਲਿਆ ਕੇ ਖੜਾ ਕਰਨਾ ਆ। ਸਾਡਾ ਕਿੱਤਾ ਕੀ ਆ? ਸਾਡਾ ਕਿੱਤਾ ਹੈਗਾ ਪ੍ਰੋਫੈਸਰੀ।
ਬੱਚਿਆਂ ਨੂੰ ਪੜ੍ਹਾਉਣਾ। ਪਰ ਇਹਨਾਂ ਨੇ ਸਾਨੂੰ guest faculty ਸ਼ਬਦ ਦੇ ਦਿੱਤਾ, ਪ੍ਰੋਫੈਸਰ ਤਾਂ ਸਾਨੂੰ ਗਿਣਨੇ ਛੱਡਤਾ। ਤੇ ਜਿਹੜੀ ਗੱਲ ਤੁਸੀਂ ਕਹਿ ਰਹੇ ਆ ਵੀ ਸਾਡੇ ਮੋਢਿਆਂ ਤੇ ਬੋਝ ਆ ਹੈ ਨਾ ਸਿੱਖਿਆ ਨੂੰ ਬਚਾਉਣ ਦਾ, ਬਿਲਕੁਲ ਇਹਨਾਂ ਸਰਕਾਰਾਂ ਨੇ ਪਿਛਲੇ ਸਮੇਂ ਤੋਂ ਸਮਾਜ ਨੂੰ ਸੁਧਾਰਨ ਦਾ, ਸਮਾਜ ਨੂੰ ਬਚਾਉਣ ਦਾ, ਸਮਾਜ ਨੂੰ ਚੰਗੀ ਸੇਧ ਦੇਣ ਦੀ ਜਿਹੜੀ ਜ਼ਿੰਮੇਵਾਰੀ ਆ, ਉਹ ਇੱਕ ਟੀਚਰ ਤੇ ਪ੍ਰੋਫੈਸਰਾਂ ਦੇ ਮੋਢੇ ਸਿੱਟਤੀ। ਬਾਕੀ ਸਾਰੇ ਪ੍ਰੋਫੈਸ਼ਨਾਂ ਨੂੰ ਇਹਨਾਂ ਨੇ ਸਾਰੀ ਜ਼ਿੰਮੇਵਾਰੀਆਂ ਖੋਹ ਲਈਆਂ। ਸਿੱਖਿਆ ਦੇ ਵਿੱਚ ਕੀ ਕੀਤਾ ਇਹਨਾਂ ਨੇ, ਜਿਹੜੀ ਨਾਲ ਸਾਡੇ ਪ੍ਰੋਫੈਸਰ ਸਾਥੀ ਕਹਿ ਗਏ ਨੇ ਕਿ ਨਿੱਜੀਕਰਨ ਵਾਲੀ ਗੱਲ ਆ। ਨਿੱਜੀਕਰਨ ਨੇ ਕੀ ਕੀਤਾ ਕਿ ਕਾਲਜਾਂ ਦੇ ਵਿੱਚ PTA ਦੇ ਪ੍ਰੋਫੈਸਰ ਰੱਖਣ ਲੱਗ ਗਏ। ਉਹ ਜਿਹੜਾ ਬੋਝ ਪਿਆ ਬੱਚਿਆਂ ਦੇ ਪਿਆ, ਬੱਚਿਆਂ ਤੋਂ PTA fund ਲੈਣ ਲੱਗ ਗਏ, ਉਹਨਾਂ ਦੇ ਵਿੱਚੋਂ ਹੀ ਉਹਨਾਂ ਨੇ ਪ੍ਰੋਫੈਸਰ ਰੱਖਣੇ ਸੀਗੇ। ਤੇ ਉਹ ਸਾਡੇ ਹੀ ਸਾਥੀ ਨੇ ਜਿਹੜੇ ਕਾਲਜਾਂ ਦੇ ਵਿੱਚ ਪ੍ਰੋਫੈਸਰ ਲੱਗੇ ਹੋਏ ਨੇ ਕੱਚੇ, ਜਿਹੜੇ ਪਿਛਲੇ 20-20 ਸਾਲਾਂ ਤੋਂ ਲੱਗੇ ਹੋਏ ਨੇ ਪ੍ਰੋਫੈਸਰ ਨਾ, ਉਹਨਾਂ ਨੇ ਆਪਦੀ ਜ਼ਿੰਦਗੀ ਵੀ ਜਿਉਣੀ ਆ ਤੇ ਬੱਚਿਆਂ ਵਾਸਤੇ ਇੱਕ ਲੈਕਚਰ ਵੀ ਪ੍ਰਪੇਅਰ ਕਰਕੇ ਲੈ ਕੇ ਆਉਂਦੇ ਆ, ਬੱਚਿਆਂ ਨੂੰ ਆ ਕੇ ਸਮਾਜ ਦੀ ਸੇਧ ਵੀ ਦੇਣੀ ਆ, ਸਾਰਾ ਕੁਛ ਹੀ ਆ ਕੇ ਪ੍ਰੋਫੈਸਰ ਦੇ ਇੱਕ ਜਿਹੜੇ ਕੱਚੇ ਪ੍ਰੋਫੈਸਰ ਨੇ ਉਹਨਾਂ ਦੇ ਸਿਰ ਆ ਕੇ ਸਿੱਟ ਦਿੱਤੀ ਗਈ ਆ। ਉਹੀ ਗੱਲ ਹੁਣ ਜਿਹੜੇ ਕੰਸਟੀਚੁਐਂਟ ਕਾਲਜ ਨੇ, ਜਿਹੜੇ ਪਿਛਲੇ ਲੰਬੇ ਸਮੇਂ ਤੋਂ 2011 ਦੇ ਵਿੱਚ ਇੱਕ ਪੱਕੀ ਭਰਤੀ ਹੁੰਦੀ ਆ ਕੰਸਟੀਚੁਐਂਟ ਕਾਲਜਾਂ ਦੀ ਜਦੋਂ ਨਵੇਂ ਖੁੱਲ੍ਹਦੇ ਨੇ, ਉਸ ਤੋਂ ਬਾਅਦ ਇੱਕ ਵਾਰ ਕੰਟਰੈਕਟ ਦੀ ਭਰਤੀ ਹੁੰਦੀ ਆ। ਉਸ ਤੋਂ ਬਾਅਦ ਜੋ ਵੀ ਇਹਨਾਂ ਦੀ ਨੀਤੀ ਰਹੀ ਆ ਵੀ ਕੱਚੇ ਪ੍ਰੋਫੈਸਰ, ਉਹ ਇਹਨਾਂ ਨੇ ਗੈਸਟ ਦੀ ਨੇਚਰ ਵਾਲੇ ਪ੍ਰੋਫੈਸਰ ਰੱਖ ਲਏ, ਮਤਲਬ ਕਿ ਲੈਕਚਰ ਬੇਸਡ। ਹੁਣ ਪਿਛਲੇ ਇੱਕ ਸਾਲ ਤੋਂ ਇਹਨਾਂ ਨੇ ਉਹਦੀ ਨੇਚਰ ਵੀ ਬਦਲਤੀ, ਉਹ ਇਹਨਾਂ ਨੇ guest faculty ਵੀ ਖਤਮ ਕਰਤੀ ਵੀ 18,000 ਦੇ ਇਹਨਾਂ ਨੇ PTA ਵਾਲੇ ਰੱਖਣ ਲੱਗ ਗਏ। ਉਹਨਾਂ ਨੂੰ ਸਿਰਫ ਜਿਵੇਂ ਉਹਨਾਂ ਨੂੰ ਸੀਜ਼ਨਲ ਆਪਾਂ ਕਹਿੰਦੇ ਹੁੰਦੇ ਹਾਂ ਵੀ ਸੀਜ਼ਨਲ ਉਹਨਾਂ ਦੀ ਜੋਬ ਆ, ਸਿਰਫ ਉਹਨਾਂ ਨੂੰ 6 ਕੁ ਮਹੀਨੇ ਜੋਬ ਮਿਲਦੀ ਆ, ਬਾਕੀ ਆਪਦਾ ਵਿਹਲੇ ਨੇ, ਫਿਰ ਉਹਨਾਂ ਨੂੰ ਕਾਲਜ ਨਹੀਂ ਬੁਲਾਇਆ ਜਾਂਦਾ। ਹੁਣ ਜਦੋਂ ਇਹਨਾਂ ਸਾਰੀਆਂ ਸਮੱਸਿਆਵਾਂ ਦੇ ਵਿੱਚ ਇੱਕ ਪੜ੍ਹਿਆ ਲਿਖਿਆ ਇੱਕ ਪ੍ਰੋਫੈਸਰ ਬੰਦਾ PhD ਕਰਦਾ, ਆਪਦੀ ਜ਼ਿੰਦਗੀ ਦਾ ਇੱਕ ਕੀਮਤੀ ਸਮਾਂ ਦਿੰਦਾ, ਆਪਦੀ ਜ਼ਿੰਦਗੀ ਦਾ ਇੱਕ ਪਰਿਵਾਰਾਂ ਤੋਂ ਦੂਰ ਰਹਿ ਕੇ ਪੜ੍ਹਾਈਆਂ ਕਰਦਾ ਯੂਨੀਵਰਸਿਟੀਆਂ ਦੇ ਵਿੱਚ, ਆਪਣਾ ਘਰਦਿਆਂ ਤੋਂ ਖਰਚਾ ਜਾਂ ਆਪਦੀ ਮਿਹਨਤ ਨਾਲ ਹੋਰ ਖਰਚਿਆਂ ਨਾਲ ਆਪਦੀ ਪੜ੍ਹਾਈ ਪੂਰੀ ਕਰਦਾ। ਪਰ ਜਦੋਂ ਆ ਕੇ ਕਾਲਜਾਂ ਦੇ ਵਿੱਚ ਦੇਖਦਾ, ਉਹਦਾ ਇੱਕ ਸੁਪਨਾ ਹੁੰਦਾ ਕਿ ਮੈਂ ਪ੍ਰੋਫੈਸਰ ਬਣਾਂ, ਪਰ ਉਹਦਾ ਸੁਪਨਾ ਬੱਚਿਆਂ ਨੂੰ ਪੜ੍ਹਾਉਣ ਤੋਂ ਹਟਾ ਕੇ ਆਪਦੀ ਜੋਬ ਨੂੰ ਬਚਾਉਣ ਤੱਕ ਹੀ ਰਹਿ ਜਾਂਦਾ। ਹਾਲਾਂਕਿ ਉਹਦਾ ਇੱਕ ਜ਼ਿੰਮੇਵਾਰੀ ਪ੍ਰੋਫੈਸਰ ਦੀ ਹੁੰਦੀ ਹੈ ਇੱਕ ਬੱਚੇ ਨੂੰ ਸਮਾਜ ਦੇ ਵਿੱਚ ਚੰਗਾ ਇੱਕ ਸਮਾਜਿਕ ਇਨਸਾਨ ਦੇ ਤੌਰ 'ਤੇ ਉਹਨੂੰ ਵਿਕਸਿਤ ਕਰਨਾ, ਉਹਦਾ ਵਿਕਾਸ ਕਰਨਾ। ਪਰ ਉਹਦੇ ਉੱਪਰ ਇੱਕ ਦੂਜੀ ਜ਼ਿੰਮੇਵਾਰੀ ਕੀ ਆ ਵੀ ਤੁਸੀਂ ਆਪਦੀ ਨੌਕਰੀ ਬਚਾਉਣੀ ਆ, ਨੌਕਰੀ ਬਚਾਉਣੀ ਆ, ਪਰਿਵਾਰ ਚਲਾਉਣਾ, ਤੁਹਾਡੀ ਆਰਥਿਕ ਸਥਿਤੀ ਕਿਹੋ ਜਿਹੀ ਹੋਣੀ ਆ, ਉਹ ਤਾਂ ਤੁਹਾਡੀ ਸਾਰੀ ਜਿੰਨਾ ਟਾਈਮ ਆਪਾਂ ਨੂੰ ਇਹ guest faculty ਵਾਲਾ ਨੇਚਰ ਨਹੀਂ ਨਾ ਸਰਕਾਰਾਂ ਖਤਮ ਕਰਦੀਆਂ। ਅਸੀਂ ਪਿੱਛੇ ਜੇ ਇਹਨਾਂ ਨੇ ਦੱਸਿਆ ਕਿ ਵੀਸੀ ਸਾਹਿਬ ਨਾਲ, ਮੈਂ ਉਹਦੇ ਵਿੱਚ ਇੱਕ ਗੱਲ ਹੋਰ ਐਡ ਕਰ ਦੇਣਾ, ਇਹ ਵਾਈਸ ਚਾਂਸਲਰ ਸਾਹਿਬ ਸਾਨੂੰ ਕਹਿੰਦੇ ਅਸੀਂ ਰੈਗੂਲਰ ਭਰਤੀ ਕੱਢਾਂਗੇ। ਅਸੀਂ ਕਹਿੰਦੇ ਹਾਂ ਜੀ ਸਦਕੇ ਕੱਢੋ, ਵੀ ਵਾਈਸ ਚਾਂਸਲਰ ਨੂੰ ਚਾਹੀਦਾ ਵੀ ਆ ਇੱਕ ਯੂਨੀਵਰਸਿਟੀ ਦਾ ਮੁੱਖ ਅਹੁਦੇ 'ਤੇ ਬੈਠੇ ਹੋਣ ਕਰਕੇ ਵੀ ਯੂਨੀਵਰਸਿਟੀਆਂ ਦੇ ਵਿੱਚ ਸਾਰੇ ਡਿਪਾਰਟਮੈਂਟ ਖਾਲੀ ਪਏ ਨੇ। ਕੋਈ ਰਿਸਰਚ ਸਕਾਲਰ ਪੜ੍ਹਾ ਰਿਹਾ, ਕਿਤੇ guest faculty ਪੜ੍ਹਾ ਰਹੀ ਆ, ਕਿਤੇ ਹੋਰ ਇਹਨਾਂ ਨੇ ਰਿਸੋਰਸ ਪਰਸਨ ਰਿਟਾਇਰਡ ਬੰਦੇ ਦੁਬਾਰਾ ਰੱਖ ਲਏ। ਤੁਸੀਂ ਪੱਕੇ ਪ੍ਰੋਫੈਸਰ ਰੱਖੋ, ਰੈਗੂਲਰ ਭਰਤੀਆਂ ਕਰੋ। ਅਸੀਂ ਖੁਦ ਚਾਹੁੰਦੇ ਹਾਂ, ਉਹਦੇ ਵਿੱਚ ਅਸੀਂ ਇੰਟਰਵਿਊ ਦੇਵਾਂਗੇ, APS score ਰੱਖਣਾ ਉਹ ਦੇਵਾਂਗੇ। ਪਰ ਕੀ ਆ ਸਰਕਾਰ ਇਹਦੀ ਨੀਤ ਕੀ ਆ? ਪਿੱਛੇ ਜੇ ਇੱਕ ਪੰਜਾਬ ਗੌਰਮੈਂਟ ਨੇ ਭਰਤੀ ਵੀ ਕੱਢੀ ਸੀਗੀ 1158 ਵਾਲੀ, 2 ਸਾਲ ਪਹਿਲਾਂ ਕੱਢੀ ਸੀ, ਉਹ ਵੀ ਸਰਕਾਰ ਦੇ ਨਲਾਇਕੀਆਂ ਕਰਕੇ ਕੋਰਟ 'ਚ ਰੁਲ ਗਈ।
ਸਿਰੇ ਨਹੀਂ ਚੜੀ।
ਹਾਂ, ਉਹ ਸਿਰੇ ਨਹੀਂ ਚੜੀ ਹੈ, ਕੋਰਟ 'ਚ ਡਬਲ ਬੈਂਚ 'ਤੇ ਰੁਕੀ ਹੋਈ ਹੈ। ਪਰ ਉੱਥੇ ਵਿੱਚ ਉਹਦੇ ਵਿੱਚ ਸਰਕਾਰ ਦੀ ਨੀਅਤ ਸਾਫ਼ ਦਿਖਦੀ ਆ ਕਿ ਸਰਕਾਰ ਸਿਰਫ ਇੱਕ ਸਸਤੇ, ਉਹਨਾਂ ਨੂੰ ਇੱਕ ਸਸਤੀ ਲੇਬਰ ਮਿਲੀ ਹੋਈ ਆ, ਪੜ੍ਹੀ ਲਿਖੀ ਲੇਬਰ ਜਿਹੜੀ, ਜਿਨ੍ਹਾਂ ਨੂੰ ਇਹਨਾਂ ਨੇ ਨਾਮ ਦੇ ਦਿੱਤਾ guest faculty ਦਾ।
Bhagwant mann ਸਰਕਾਰ ਦੀ ਕੀ ਕਾਰਗੁਜ਼ਾਰੀ ਲੱਗਦੀ ਆ? ਤੁਸੀਂ ਕੇ ਕੇ ਯਾਦਵ ਵੀਸੀ ਹੋਰਾਂ ਦੀ ਗੱਲ ਤਾਂ ਕਰੀ ਆ, ਮਾਨ ਗੌਰਮੈਂਟ ਤੁਹਾਨੂੰ ਕਿੰਨਾ ਕੁ ਲੱਗਦਾ ਸਿੱਖਿਆ ਕ੍ਰਾਂਤੀ ਦੀ ਗੱਲ ਕਰਨ ਵਾਲੇ ਹਾਇਰ ਐਜੂਕੇਸ਼ਨ ਨੂੰ ਲੈ ਕੇ ਕਿੰਨੇ ਕੁ ਸੀਰੀਅਸ ਆ?
ਮਾਨ ਗੌਰਮੈਂਟ ਨੇ ਜਦੋਂ ਸਟਾਰਟਿੰਗ ਦੇ ਵਿੱਚ ਗੌਰਮੈਂਟ ਬਣਦੀ ਆ ਤਾਂ ਇਹਨਾਂ ਨੇ ਅਕਾਲੀਆਂ 'ਤੇ ਇਲਜ਼ਾਮ ਲਾਏ, ਅਸੀਂ ਕਾਂਗਰਸੀ ਤੇ ਅਕਾਲੀ ਇਲਜ਼ਾਮ ਲਾਏ ਕਿ ਇਹ ਪੰਥ ਨੂੰ ਲੈ ਕੇ ਵੋਟਾਂ ਮੰਗਦੇ ਰਹੇ ਨੇ। ਲੋਕਾਂ ਦੇ ਵਿੱਚ ਇਸ ਗੱਲ ਦਾ ਪ੍ਰਭਾਵ ਵੀ ਗਿਆ, ਲੋਕਾਂ ਨੇ ਨਕਾਰ ਵੀ ਦਿੱਤਾ ਸਰਕਾਰਾਂ ਨੂੰ। ਪਰ ਇਹ ਜਿਹੜੀ ਗੱਲ ਲੈ ਕੇ ਇਨਕਲਾਬ ਦਾ ਨਾਅਰਾ ਲੈ ਕੇ ਵੀ ਅਸੀਂ ਇਨਕਲਾਬ ਲਿਆਵਾਂਗੇ, ਸਿੱਖਿਆ ਦੇ ਵਿੱਚ ਇਨਕਲਾਬ ਲਿਆਵਾਂਗੇ, ਸਿਹਤ ਸੈਕਟਰ ਦੇ ਵਿੱਚ ਇਨਕਲਾਬ ਲਿਆਵਾਂਗੇ, ਪਰ ਉਹ ਇਹਨਾਂ ਨੇ ਕੀ ਕੀਤਾ, ਸਰਕਾਰੀ ਜਿਹੜੇ ਪੁਰਾਣੇ ਸਕੂਲ ਸੀਗੇ ਉਹਨਾਂ ਨੂੰ ਰੰਗ ਕਰਤਾ, ਉਹਨਾਂ ਨੂੰ ਸਕੂਲ ਆਫ ਐਮੀਨੈਂਸ ਬਣਾਤਾ। ਪੁਰਾਣੀਆਂ ਜਿਹੜੀਆਂ ਪਿਛਲੀ ਗੌਰਮੈਂਟ ਦੀਆਂ ਭਰਤੀਆਂ ਸੀਗੀਆਂ, ਜਾਂ ਤਾਂ ਉਹ ਕੋਰਟ 'ਚ ਲੜਕ ਰਹੀਆਂ ਨੇ, ਜਿਵੇਂ ਕਿ ETT ਵਾਲੀ ਭਰਤੀਆਂ ਨੇ, ਮਾਸਟਰ ਕੈਡਰ ਵਾਲੀ ਭਰਤੀਆਂ ਨੇ, ਮੈਂ 1158 ਵਾਲੀ ਵੀ ਗੱਲ ਕਰਕੇ ਹਟਿਆ। ਇਹ ਸਾਰੀਆਂ ਭਰਤੀਆਂ ਉਹਨਾਂ ਨੇ ਕੋਰਟ ਦੇ ਵਿੱਚ ਰੋਲ ਦਿੱਤੀਆਂ। ਨਵੀਂ ਭਰਤੀ ਕੋਈ ਆਈਆਂ ਨਹੀਂ, ਜਿਹੜੀ ਆਈਆਂ ਸੀਗੀਆਂ ਸਕੂਲ ਲੈਕਚਰਾਰ ਦੀਆਂ ਵੀ ਆਈਆਂ ਸੀ, ਉਹ ਵੀ ਵਿੱਚ ਰੋਲ ਦਿੱਤੀਆਂ। ਅਤੇ ਇਹ ਹੁਣ ਪਿੱਛੇ ਜਿਹੇ ਜਿਹੜੀ ਹੁਣ ਅਸੀਂ ਗੱਲ ਕਰ ਰਹੇ ਹਾਂ ਕਿ ਸਾਡੀ ਕਾਲਜਾਂ ਦੇ ਵਿੱਚ ਅਸੀਂ ਪੜ੍ਹਾਉਂਦੇ ਸਹਾਇਕ ਪ੍ਰੋਫੈਸਰ ਜਿਹੜੇ ਅਸੀਂ ਲੈਕਚਰ ਬੇਸਡ ਹਾਂ, ਸਾਨੂੰ ਦੁਬਾਰਾ ਇੰਟਰਵਿਊ ਦੇ ਲਈ ਤੁਸੀਂ ਕਾਲ ਦਿੱਤੀ। ਅਸੀਂ ਦੋ ਵਾਰ ਵਾਈਸ ਚਾਂਸਲਰ ਸਾਹਿਬ ਨਾਲ ਮੀਟਿੰਗ ਕਰ ਲਈ, ਅਸੀਂ ਉਹਨਾਂ ਨੂੰ ਇਹ ਗੱਲ ਕਲੀਅਰ ਕਰ ਦਿੱਤੀ ਕਿ ਅਸੀਂ ਉਸ ਪੋਸਟ 'ਤੇ ਇੰਟਰਵਿਊ ਨਹੀਂ ਦੇਵਾਂਗੇ ਜਿਹੜੀ ਪੋਸਟ 'ਤੇ ਅਸੀਂ ਆਲਰੇਡੀ ਕਰ ਰਹੇ ਹਾਂ। ਇੰਟਰਵਿਊ ਪ੍ਰਮੋਸ਼ਨ ਲਈ ਹੁੰਦੀ ਆ। ਹਰ ਸਾਲ ਅਸੀਂ ਕਾਲਜਾਂ 'ਚ ਪੜ੍ਹਾਉਂਦੇ ਹਾਂ, ਸਾਡਾ ਤਜਰਬਾ ਸਾਲ ਬਰ ਸਾਲ ਵੱਧ ਰਿਹਾ, ਨਾ ਕਿ ਘੱਟ ਰਿਹਾ। It means ਜਾਂ ਤਾਂ ਤੁਹਾਡਾ ਪਹਿਲਾ ਪੈਨਲ ਗਲਤ ਸੀ ਜਿਨ੍ਹਾਂ ਨੇ ਸਾਡੀ ਇੰਟਰਵਿਊ ਲਈ, ਉਹਨਾਂ ਨੇ ਗਲਤ ਸਿਲੈਕਟ ਕਰ ਲਿਆ, ਜਾਂ ਫਿਰ ਤੁਸੀਂ ਹੁਣ ਤੂੰ ਸਾਡੇ 'ਤੇ ਉਸ ਮਤਲਬ ਕਿ ਸਾਡੇ ਨਾਲ ਉਹ ਬਿਹੇਵ ਕਰ ਰਹੇ ਹੋ ਵੀ ਅਸੀਂ ਇਹਨਾਂ ਨੂੰ ਇੱਕ ਪਹਿਲਾਂ ਤਾਂ ਘੱਟ ਤਨਖਾਹ ਦੇ ਕੇ ਉਸ ਤੋਂ ਬਾਅਦ ਇਹਨਾਂ ਦੀ ਮਾਨਸਿਕਤਾ ਨਾਲ ਇਸ ਲੈਵਲ 'ਤੇ ਖੇਡੀਏ ਕਿ ਸਾਲ ਦਰ ਸਾਲ ਇਹਨਾਂ ਤੋਂ ਇੰਟਰਵਿਊ ਲੈਂਦੇ ਰਹੋ, ਇਹਨਾਂ ਦਾ ਪਰ ਸਾਨੂੰ ਇਹ ਸਸਤੀ ਲੇਬਰ ਉਸੇ ਤਰੀਕੇ ਨਾਲ ਵੀ ਡਰ ਕੇ ਨੌਕਰੀ ਕਰਦੇ ਰਹਿਣ ਵੀ ਹਾਂ ਵੀ ਇਹ ਕੁਛ ਵੀ ਸਾਡੇ ਤੋਂ ਆਪਦੀ ਹੱਕੀ ਮੰਗਾਂ ਲਈ ਗੱਲ ਨਾ ਕਰਨ, ਵੀ ਜੇ ਗੱਲ ਕਰਨਗੇ ਤਾਂ ਅਸੀਂ ਇਹਨਾਂ ਨੂੰ ਕੱਢ ਦੇਵਾਂਗੇ, ਅਗਲੇ ਸਾਲ ਕੱਢ ਦੇਵਾਂਗੇ। ਇਹਨਾਂ ਨੇ ਇੱਕ ਰੀਤ ਚਲਾ ਲੈਣੀ ਹੈ ਦੁਬਾਰਾ ਇੰਟਰਵਿਊ ਵਾਲੀ। ਅਤੇ ਸੁਪਰੀਮ ਕੋਰਟ ਦੀ ਜਿਹੜੀਆਂ ਜੱਜਮੈਂਟਸ ਨੇ, ਹਾਈ ਕੋਰਟ ਦੀ ਜੱਜਮੈਂਟਸ ਨੇ, ਉਹਨਾਂ ਨੂੰ ਇਹ ਸ਼ਰੇਆਮ ਇਗਨੋਰ ਕਰ ਰਹੇ ਨੇ। It means ਇਹ ਖੁਦ ਮਤਲਬ ਕਿ ਜਿਹੜੀ ਦੇਸ਼ ਦੀ ਮਾਣਯੋਗ ਕੋਈ ਉੱਚ ਅਦਾਲਤਾਂ ਨੇ, ਉਹਨਾਂ ਦੇ ਫੈਸਲਿਆਂ ਦੀ ਇਹ ਤੋਹੀਨ ਕਰ ਰਹੇ ਨੇ ਵੀ। ਹਾਂਜੀ।
guest faculty ਤੁਹਾਡੀ ਇੱਕ ਜਥੇਬੰਦੀ ਵੀ ਬਣੀ ਹੋਈ ਹੈ, ਉਹਦੇ ਵੱਲੋਂ ਤੁਸੀਂ ਕੁਝ ਐਕਸ਼ਨ ਵੀ ਕਰ ਰਹੇ ਹੋ। ਆਉਣ ਵਾਲੇ ਦਿਨਾਂ ਵਿੱਚ ਜੋ ਇਹ ਤੁਸੀਂ ਕਹਿ ਰਹੇ ਹੋ ਕਿ ਤੁਹਾਡੇ ਗਿਲੇ ਸ਼ਿਕਵੇ ਨੇ, ਤੁਹਾਡੇ ਸ਼ੰਕੇ ਨੇ, ਕੀ ਐਕਸ਼ਨ ਲਓਗੇ ਆਉਣ ਵਾਲੇ ਦਿਨਾਂ ਦੇ ਵਿੱਚ?
ਅਸੀਂ ਅੱਜ ਸਾਨੂੰ 14ਵਾਂ ਦਿਨ ਹੋ ਗਿਆ। ਉਸ ਤੋਂ ਪਹਿਲਾਂ ਵੀ ਅਸੀਂ ਸਿੰਬੋਲਿਕ ਪ੍ਰੋਟੈਸਟ ਕਰੇ ਇੱਕ ਦੋ। ਇੱਕ ਦਿਨ ਅਸੀਂ ਸੀਐਮ bhagwant mann ਦੀ ਸੰਗਰੂਰ ਕੋਠੀ ਦਾ ਵੀ ਘਿਰਾਓ ਕਰਕੇ ਆਏ। ਅਸੀਂ ਬਾਰ-ਬਾਰ ਸਰਕਾਰ ਤੋਂ ਬੇਨਤੀ ਕਰ ਰਹੇ ਹਾਂ, ਬਾਰ-ਬਾਰ ਵਾਈਸ ਚਾਂਸਲਰ ਤੋਂ ਬੇਨਤੀ ਕਰ ਰਹੇ ਹਾਂ ਕਿ ਤੁਸੀਂ ਜਿਹੜਾ ਤੁਗਲਕੀ ਫਰਮਾਨ ਆ, ਇਹਨਾਂ ਨੂੰ ਵਾਪਸ ਲਓ। ਤੁਸੀਂ ਸਾਨੂੰ ਇੱਕ UGC ਦੇ ਅਕੋਰਡਿੰਗ ਬੇਸਿਕ ਤਨਖਾਹ 'ਤੇ ਰੱਖੋ ਤਾਂ ਕਿ ਅਸੀਂ ਇਕਨੋਮਿਕਲੀ ਅਸੀਂ ਆਪਦੀ ਜਿਹੜੀ ਟੈਨਸ਼ਨ ਉਹ ਤੋਂ ਦੂਰ ਹੋ ਕੇ ਬੱਚਿਆਂ ਨੂੰ ਇੱਕ ਚੰਗਾ ਭਵਿੱਖ ਬਣਾ ਸਕੀਏ। ਸਾਡਾ ਬਾਰ-ਬਾਰ ਇਹਨਾਂ ਨੂੰ, ਕਿਉਂਕਿ ਸਾਡੇ ਕੋਲ ਕਿਸਾਨ ਜਥੇਬੰਦੀਆਂ ਵੀ ਅਪਰੋਚ ਕਰ ਰਹੀਆਂ ਨੇ, ਸਟੂਡੈਂਟ ਜਥੇਬੰਦੀਆਂ ਵੀ ਅਪਰੋਚ ਕਰ ਰਹੀਆਂ ਨੇ, ਅਸੀਂ ਉਹਨਾਂ ਨਾਲ ਗੱਲਬਾਤ ਵੀ ਚੱਲ ਰਹੀ ਆ ਅਤੇ ਉਸ ਤੋਂ ਬਾਅਦ ਮੁਲਾਜ਼ਮ ਜਥੇਬੰਦੀਆਂ ਵੀ ਸਾਰੇ। ਅਸੀਂ ਇੱਕ ਜੇ ਇਹਨਾਂ ਨੇ ਸਾਡੀਆਂ ਮੰਗਾਂ ਨਹੀਂ ਮੰਨੀਆਂ, ਸਾਡਾ ਇਹ ਪ੍ਰੋਟੈਸਟ ਦਿਨ ਬਰ ਦਿਨ ਹੋਰ ਵੱਧਦਾ ਜਾਊਗਾ ਤੇ ਪੂਰੇ ਪੰਜਾਬ ਪੱਧਰ 'ਤੇ ਇਹਦਾ ਅਸੀਂ ਵਿਰੋਧ ਕਰਾਂਗੇ। ਜਿਹੜੇ ਜੇ ਕਾਲਜ ਨੇ ਆਪਣੇ, ਜਿਹੜੇ ਕੰਸਟੀਚੁਐਂਟ ਕਾਲਜਾਂ ਦੀ ਗੱਲ ਕਰਦੇ ਆ ਨਾ ਵੀ ਜਿੱਥੇ guest faculty ਇਹ ਸਹਾਇਕ ਪ੍ਰੋਫੈਸਰ ਕੰਮ ਕਰਦੇ ਆ, ਉਹ ਸਾਰੇ ਮਾਲਵੇ 'ਚ ਨੇ। ਤੇ ਹੁਣ ਦੋ ਸੀਟਾਂ 'ਤੇ ਇਲੈਕਸ਼ਨ ਹੋ ਰਹੇ ਨੇ ਮਾਲਵੇ ਦੇ ਵਿੱਚ, ਬਰਨਾਲਾ ਤੇ ਗਿੱਦੜਬਾਹਾ। ਤੇ ਅਸੀਂ ਸਰਕਾਰ ਨੂੰ ਇਹ ਚੇਤਾਵਨੀ ਦਿੰਦੇ ਹਾਂ ਕਿ ਤੁਹਾਡੇ ਹਲਕਿਆਂ ਦੇ ਵਿੱਚ ਕਾਲਜ ਨੇ ਇਹ, ਅਸੀਂ ਉਹਨਾਂ ਦੇ ਹਲਕਿਆਂ ਦੇ ਵਿੱਚ ਜਾ ਜਾ ਲੋਕਾਂ ਨੂੰ ਦੱਸਾਂਗੇ ਵੀ ਤੁਹਾਡੇ ਜਿਹੜੇ ਉਮੀਦਵਾਰ ਨੇ ਇਹ ਸਿੱਖਿਆ ਦੇ ਨਾਂ 'ਤੇ ਲੋਕਾਂ ਨੂੰ ਗੁੰਮਰਾਹ ਕਰ ਰਹੇ ਨੇ। ਅਸੀਂ PhDਆਂ ਕਰੀਆਂ, ਸੜਕਾਂ 'ਤੇ ਰੁਲ ਰਹੇ ਹਾਂ। 14 ਦਿਨਾਂ ਤੋਂ ਮੀਂਹ ਬਰਸਾਤਾਂ ਦੇ ਵਿੱਚ, ਹਨੇਰੀਆਂ 'ਚ ਅਸੀਂ ਧਰਨਿਆਂ 'ਤੇ ਬੈਠੇ ਹਾਂ ਅਸੀਂ। ਤੇ ਸਾਡੀ ਚੇਤਾਵਨੀ ਇਹੀ ਰਹਿਣੀ ਹੈ ਕਿ ਇਹ ਜਿਹੜਾ ਇਹਨਾਂ ਨੇ ਤੁਗਲਕੀ ਫਰਮਾਨ ਜਾਰੀ ਕੀਤਾ, ਇਸ ਨੂੰ ਵਾਪਸ ਲਵੋ, ਨਹੀਂ ਤਾਂ ਫਿਰ ਇਹ ਸੰਘਰਸ਼ ਪੂਰੇ ਪੰਜਾਬ ਪੱਧਰ 'ਤੇ ਫੈਲ ਜਾਊ।
ਜੀ, ਬਹੁਤ ਬਹੁਤ ਧੰਨਵਾਦ। ਤਾਂ ਪੰਜਾਬ ਦੀ ਹਾਇਰ ਐਜੂਕੇਸ਼ਨ ਦੇ ਹਾਲਾਤ ਤੁਸੀਂ ਸੁਣ ਹੀ ਚੁੱਕੇ ਹੋ, ਵਾਈਸ ਚਾਂਸਲਰ ਕੇ ਕੇ ਯਾਦਵ ਕੀ ਕਹਿ ਰਹੇ ਨੇ, ਮਾਨ ਗਵਰਨਮੈਂਟ ਕਿੰਨੀ ਕੁ ਸੀਰੀਅਸ ਹੈ ਇਸ ਮਸਲੇ ਨੂੰ ਲੈ ਕੇ। ਤਾਂ ਇਹਨਾਂ ਨੇ ਗੱਲਬਾਤ ਆਪਣੀ ਰੱਖੀ ਹੈ। ਇਸ ਗੱਲਬਾਤ ਨੂੰ ਅੱਗੇ ਪਹੁੰਚਾਉਣਾ ਹੁਣ ਤੁਹਾਡੀ ਜ਼ਿੰਮੇਵਾਰੀ ਆ। ਆਪਣੀ ਰਾਏ, ਸੁਝਾਅ, ਸਵਾਲ ਜ਼ਰੂਰ ਕਮੈਂਟ ਬਾਕਸ ਵਿੱਚ ਲਿਖੋ ਜੀ। ਇਸ ਵੀਡੀਓ ਨੂੰ ਜ਼ਰੂਰ ਸ਼ੇਅਰ ਕਰਿਓ ਜੀ। ਦੇਖਦੇ ਰਹੋ ਦੁਨੀਆ।
ਧੰਨਵਾਦ।